ਇੰਡੀਆ ਦੇ ਸਭ ਤੋਂ ਸੁਨੱਖੇ ਘੋੜੇ ਦੀ ਪੋਤੀ ਆ ਮਿੱਤਰੋ। ਹਾਂਜੀ, ਜਿਹੜੇ ਘੋੜੇ ਨੂੰ ਸਾਰਿਆਂ ਤੋਂ ਸੋਹਣਾ ਮੰਨਿਆ ਗਿਆ ਨਾ ਹੁਸਨ ਵਾਲੇ ਪਾਸਿਓਂ, ਬਰੀਕੀ ਵਾਲੇ ਪਾਸਿਓਂ, ਤੁਸੀਂ ਸਮਝ ਹੀ ਲਿਆ ਹੋਣਾ, ਅਤੀ ਸੁੰਦਰ ਘੋੜਾ ਪੂਨੇ 'ਚ ਖੜਾ ਜੀ, ਉਹਦੀ ਪੋਤੀ ਆ ਤੇ ਕਾਫੀ ਸੋ ਚੈਂਪੀਅਨ ਜੇਤੂ ਕੇਸਰੀਆ ਘੋੜਾ, ਉਹਦੀ ਬੱਚੀ ਆ। ਕੀ ਉਮਰ ਆ, ਕੀ ਮਾਰਕ ਆ, ਕੀ ਡਿਟੇਲ ਆ, ਸਾਰੀ ਆਪਾਂ ਹਨਾ ਬਾਇਓ ਡਾਟਾ ਇਹਦਾ ਵੀਡੀਓ ਦੇ ਵਿੱਚ ਹੀ ਦਵਾਂਗੇ। 4 ਕੁ ਮਿੰਟਾਂ ਦੀ ਮਸਾਂ ਵੀਡੀਓ, ਸਾਰੀ ਦੇਖ ਲਿਓ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਤੇ ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਪੇਜ 'ਚ ਜੁੜੇ ਹੋਏ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ ਆ। ਦੋਸਤੋ, ਅੱਜ ਇੱਕ ਫੇਰ ਸੱਜਰੀ ਸਵੇਰ ਨਾਲ ਸੱਜਰੇ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਮਤਲਬ ਇੱਕ ਬਹੁਤ ਚੰਗੀ ਖਾਨਦਾਨੀ ਵਛੇਰੀ ਲਿਆਏ, ਨਖਰਾ ਕਰੰਟ ਵੀ ਪੂਰਾ ਤੇ ਬਰੀਕੀ ਬਰੂਕੀ ਵੀ ਚੰਗੀ ਆ। ਰੰਗ ਤੋਂ ਦੇਖ ਕੇ ਤੁਸੀਂ ਸਮਝ ਹੀ ਲਿਆ ਵੀ ਮਾਰਵਾੜੀ ਬੱਚੀ ਆ। ਸਾਰੀ ਡਿਟੇਲ ਦਵਾਂ, ਕਿੰਨੀ ਉਮਰ ਦੀ ਹੈ, ਕੀ ਹਾਈਟ ਆ, ਕੀ ਲਾਈਨ ਆ, ਸਾਰਾ ਬਾਇਓ ਡਾਟਾ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣਾ। ਬਸ 4 ਕੁ ਮਿੰਟ ਆਪਦੇ ਕੀਮਤੀ ਟਾਈਮ ਚੋਂ 4 ਕੁ ਮਿੰਟ ਆਪਾਂ ਨੂੰ ਦੇ ਦਿਓ, ਤਾਂ ਜੋ ਜਿਹੜੀ ਪ੍ਰੋਪਰ ਇਹਦੀ ਡਿਟੇਲ ਆ, ਬਾਇਓ ਡਾਟਾ ਤੁਹਾਨੂੰ ਪੂਰਾ ਪਤਾ ਚੱਲ ਜੇ। ਤੇ ਬਾਕੀ ਜਿਹੜੇ ਨਵੇਂ ਭਰਾ ਆਪਣੇ ਨਾਲ ਚੈਨਲ ਤੇ ਜੁੜੇ, ਉਹਨਾਂ ਨੂੰ ਬੇਨਤੀ ਆ ਵੀ ਵੀਰੋ ਚੈਨਲ ਸਬਸਕ੍ਰਾਈਬ ਕਰ ਲਿਓ। ਬਹੁਤ ਮਿਹਨਤ ਲੱਗ ਗਈ ਨਾ, ਰੋਜ਼ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਆਪਾਂ ਰੇਟ ਸਿਰ ਲਿਆਉਂਦੇ ਆ। ਤੇ ਇਸ ਲਈ ਬਸ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨੋਟੀਫਿਕੇਸ਼ਨ ਦੀ ਬੈਲ ਨੂੰ ਨੱਪ ਲਿਓ, ਤਾਂ ਜੋ ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਤਾਈਂ ਪਹੁੰਚਦੀ ਰਹੇ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਕਿਵੇਂ ਦੀ ਲੱਗੀ, ਕੋਈ ਕਮੀ ਪੇਸ਼ੀ ਹੁੰਦੀ ਆ ਤਾਂ ਉਹ ਤੁਸੀਂ ਕਮੈਂਟ 'ਚ ਦੱਸ ਸਕਦੇ ਆ, ਤੇ ਉਮੀਦ ਆ ਤੇ ਟਰਾਈ ਕਰਾਂਗੇ ਉਹਨੂੰ ਦੂਰ ਕਰਨ ਦੀ। ਤੇ ਉਮੀਦ ਆ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਊ। ਤੇ ਆਜੋ ਵੱਧਦੇ ਆ ਵੀਡੀਓ ਵੱਲ, ਦਿੰਦੇ ਆ ਬੱਚੀ ਦੀ ਡਿਟੇਲ। ਦੋਸਤੋ, ਬੱਚੀ ਸਾਲ ਕੁ ਦੇ ਲਵੇ ਤਵੇ ਆ। ਜਦੋਂ ਮੈਂ ਵੀਡੀਓ ਦੇ ਸ਼ੁਰੂ ਵਿੱਚ ਹੀ ਕਹਿਤਾ ਵੀ ਅਤੀ ਸੁੰਦਰ ਦੀ ਪੋਤੀ ਆ, ਸੁੰਦਰ ਦੀ ਪੜਪੋਤੀ ਆ, ਅਤੀ ਸੁੰਦਰ ਦੀ ਪੋਤੀ ਹੋਈ ਤੇ ਕੇਸਰੀਆ ਘੋੜੇ ਦੀ ਬੱਚੀ ਆ। ਮਾਂ ਦੋਸਤੋ ਇਹਦੀ ਕੁਮੈਤ ਸੀ, ਦੇਵਲੀ ਲਾਈਨ ਚੋਂ ਦੱਸਿਆ ਗਿਆ ਮਾਂ ਦੀ ਲਾਈਨ, ਤੇ ਇਹ ਬਾਈ ਹੁਣਾਂ ਨੇ ਆਪਾਂ ਨੂੰ ਕੇਸਰੀਆ ਘੋੜੇ ਦੀ ਦੱਸੀ ਜਿਹੜੇ ਮਾਲਕਾਂ ਤੋਂ ਆਪਾਂ ਲਈ ਆ। ਤੇ ਮਾਰਕੇ ਦੀ ਗੱਲ ਕਰੀਏ, ਪਹਿਲਾਂ ਗਰਦਨ ਦੇਖੋ, ਗਰਦਨ ਗੁਰਦਨ ਕਿੰਨੀ ਜ਼ਿਆਦਾ ਚੰਗੀ ਲੱਗੀ ਹੋਈ, ਕੰਨ ਕੰਡੀਸ਼ਨ ਚੰਗਾ ਲੱਗਿਆ ਤੇ ਮੱਥੇ ਫੁੱਲ ਆ ਦੋਸਤੋ। ਤੇ ਮੂੰਹ ਬਰੀਕੀ ਬਰੂਕੀ ਮੂੰਹ ਦੀ ਤੁਸੀਂ ਆਪ ਹੀ ਚੈੱਕ ਕਰ ਲਓ। ਜਿਵੇਂ ਆਪਾਂ ਮਾਰਵਾੜੀ ਵਿੱਚ ਮੂੰਹ ਜਮਾਂ ਥੱਲਿਓਂ ਪਤਲਾ ਭਾਲਦੇ ਨਾ, ਜਮਾਂ ਪਤਲਾ ਮੂੰਹ ਆ, ਚਾਹੇ ਕੌਲੀ 'ਚ ਪਾਣੀ ਪਿਆ ਲਈਏ ਆਪਾਂ, ਇੰਨਾ ਜ਼ਿਆਦਾ ਪਤਲਾ। ਬਾਕੀ ਐਂ ਨਹੀਂ ਵੀ ਹੋਰ ਪਾਸੋਂ ਮੋਟਾਪਨ, ਉੱਪਰ ਦੀ ਬੱਚੀ ਨਹੀਂ, ਬਰੀਕੀ ਵਾਲੀ ਆ। ਗਰਦਨ ਗੁਰਦਨ ਦਾ ਜਾਂ ਮਣੀਆਂ ਪਤਲਾ, ਧੌਣ ਲੰਮੀ, ਕੰਨ ਬਰੀਕ। ਦੇਖੋ ਸਾਰਾ ਤੁਸੀਂ ਆਪਾਂ ਨੇੜੋਂ ਜ਼ੂਮ ਕਰਕੇ ਤੁਹਾਨੂੰ ਸਾਰਾ ਨੇੜੋਂ ਦਿਖਾਤਾ ਵੀ ਕਿਸੇ ਨੂੰ ਜਿਹੜੇ ਭਰਾ ਨੇ ਦੂਰੋਂ ਆਉਣਾ ਕੋਈ ਪਰੇਸ਼ਾਨੀ ਨਾ ਹੋਵੇ। ਜਿਹੜਾ ਐਂਗਲ ਤੁਸੀਂ ਦੇਖਣਾ ਚਾਹੁੰਦੇ ਆ ਉੱਥੋਂ ਆਪਾਂ ਦਿਖਾਤੀ ਤੁਹਾਨੂੰ ਬੱਚੀ। ਤੇ ਮਾਰ ਕੇ ਗੱਲ ਕਰੀਏ ਤਾਂ ਦੋਸਤੋ ਮਗਰਲੇ ਦੋ ਪੈਰ ਚਿੱਟੇ ਆ, ਮੱਥੇ ਫੁੱਲ ਆ। ਹੋਰ ਸਾਰੀ ਬੱਚੀ ਕੁਮੈਤ ਆ, ਕੁਮੈਤ ਰਹਿਣਾ ਇਹਨੇ। ਤੇ ਕੰਨ ਕੰਡੀਸ਼ਨ ਆ ਜਿਹੜੀ ਉਹ ਤੁਸੀਂ ਦੇਖ ਲਈ, ਤੇ ਜਿਹੜੀ ਦੱਸਣ ਵਾਲੀ ਚੀਜ਼ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬਾਲ ਭੌਰੀ ਡਿਫੈਕਟ ਨਹੀਂ, ਕੋਈ ਹੱਥਾਂ ਪੈਰਾਂ 'ਚ ਡਿਫੈਕਟ ਨਹੀਂ। ਮਗਰਲੇ ਦੋ ਪੈਰ ਚਿੱਟੇ, ਇੱਕ ਜ਼ਿਆਦਾ ਇੱਕ ਥੋੜ੍ਹਾ। ਤੇ ਰਾਜੀ ਲਿੱਸੀ ਹੈ ਜਿਹੜੀ, ਇਹ ਵੀ ਤੁਸੀਂ ਦੇਖ ਲਓ। ਇਹ ਤਾਜ਼ੀ ਲੇਟੈਸਟ ਵੀਡੀਓ ਆ, ਤਰੀਕ ਆਪਾਂ ਕਹਿ ਸਕਦੇ ਹਾਂ 2 ਅਪ੍ਰੈਲ ਦੀ ਸ਼ਾਮ ਦੀ ਵੀਡੀਓ ਬਣੀ ਹੋਈ ਤੇ 3 ਅਪ੍ਰੈਲ ਨੂੰ ਆਪਾਂ ਪੋਸਟ ਕਰ ਰਹੇ ਹਾਂ। ਪੁੱਠਾ ਪਾਠਾ ਵੀ ਵਧੀਆ ਤੇ ਨਵੀਂ ਉਮਰ ਦੀ ਹੈ, ਜੇ ਕੋਈ ਸਾਂਭਣ ਵਾਲਾ ਹੋਵੇ ਵਧੀਆ ਨਿੱਖਰ ਕੇ ਆਊ। ਨਖਰਾ ਕਰੰਟ ਐਨ ਜੋਸ਼ 'ਚ ਫੁੱਲ ਆ ਬੱਚੀ, ਉੱਡੂ ਉੱਡੂ ਕਰਦੀ ਹੈ। ਕਹਿਣ ਦਾ ਮਤਲਬ ਹੈ ਨਾ ਵੀ ਵਧੀਆ ਚੰਗੀ ਓਵਰਆਲ, ਜਿਹਨੇ ਵੀ ਕੋਈ ਲੈਣ ਦਾ ਜਾਨਵਰ ਸਾਂਭਣ ਦਾ ਚਾਹਵਾਨ ਹੋਵੇ, ਕੋਈ ਹੋਵੇ ਸੱਜਣ ਹੈ ਨਾ ਵੀ ਮੈਂ ਲੈਣ ਦੀ ਬੱਚੀ ਪਾਲਣੀ, ਚੰਗੇ ਘੋੜੇ ਦੀ ਹੋਵੇ, ਮੂਹਰੇ ਵਧੀਆ ਆਊਟਪੁੱਟ ਆਵੇ, ਬਰੀਡਿੰਗ ਵਾਸਤੇ ਵਰਤਣੀ ਤਾਂ ਇੱਕ ਤਾਂ ਆਪਾਂ ਨੂੰ ਲੈਣ ਦਾ ਪਤਾ ਹੋਵੇ, ਇਨਬਰੀਡਿੰਗ ਤੋਂ ਬੰਦਾ ਬਚਿਆ ਰਹਿੰਦਾ। ਦੂਜਾ ਖਾਨਦਾਨੀ ਬੱਚੀ ਦਾ ਆਹ ਹੁੰਦਾ ਵੀ ਉਹਨੇ ਮਾਂ ਪਿਓ ਦਾ ਆਪਾਂ ਨੂੰ ਪਤਾ ਹੁੰਦਾ ਵੀ ਆਹ ਚੀਜ਼ ਆ, ਤੇ ਆਪਾਂ ਨੂੰ ਅੰਦਾਜ਼ਾ ਲਾਇਆ ਜਾਂਦਾ ਵੀ ਇੱਦਾਂ ਦਾ ਬਣ ਜੂ ਜਾਨਵਰ। ਸੋ ਦੋਸਤੋ, ਬੱਚੀ ਤੁਸੀਂ ਦੇਖ ਲਈ, ਸਾਰੀ ਚੀਜ਼ ਆਪਾਂ ਦੱਸਤੀ, ਡਿਟੇਲ ਵੀ ਦੱਸਤੀ ਹੈ ਨਾ। ਤੇ ਨੰਬਰ ਹੁਣ ਨੋਟ ਕਰ ਲਓ, 62391 54544, 98555 99017। ਇਹਨਾਂ 'ਤੇ ਰੇਟ ਤੁਸੀਂ ਪਤਾ ਲੈ ਸਕਦੇ ਹੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਬਹੁਤ ਬਹੁਤ ਧੰਨਵਾਦ।